ਨਹੀਂ, ਐਮਰਜੈਂਸੀ ਐਂਬੂਲੈਂਸ ਵਾਲੇ ਨੂੰ ਨਾ ਦਿਲਾ ਕੋਈ ਫੈਸਿਲਿਟੀ ਨਹੀਂ ਹੈਗੀ। ਅਗਲਾ ਬੰਦਾ ਭਾਵੇਂ ਸਾਲਾ ਗੱਡੀ 'ਚ ਪਿਆ ਹੀ ਮਰ ਜਾਵੇ, ਹੈ ਹੀ ਨਹੀਂ ਕੋਈ ਭੈਣ ਚਾਹੇ ਕਰਦਾ ਕੋਈ ਵੀ ਗੱਡੀ ਮੋਹਰੇ ਪਰੇ ਹੋ ਜਾ ਕਿਤੇ। ਆ ਲੈ ਦੇ ਦਸ ਮਿੰਟ ਤਾਂ ਮੈਨੂੰ ਹੋ ਗਏ ਦੇਖਦੇ ਨੂੰ। ਓ ਗੋਡ, ਆ ਦੇਖੋ, ਆ ਹੁਣ ਤੁਰੀ ਆ। ਪੰਦਰਾਂ ਮਿੰਟ ਹੋ ਗਏ ਖੜਿਆਂ ਨੂੰ ਇਹਨਾਂ ਨੂੰ। ਅਗਲਾ ਭਾਵੇਂ ਐਮਰਜੈਂਸੀ ਹੋਵੇ, ਵਿਚਾਰਾ ਵਿੱਚੇ ਹੀ ਸਾਹ ਨਿਕਲ ਜਾਣਾ। ਆਪਣੇ ਕੋਈ ਰੂਲ ਨਹੀਂ ਹੈਗਾ, ਨਾ ਕੋਈ ਐਂਬੂਲੈਂਸ ਵਾਲੇ ਵੱਖਰੀ ਸੜਕ ਆ, ਨਾ ਕੁਛ ਆ। ਗੱਡੀਆਂ ਵੀ ਨਹੀਂ ਪਰੇ ਕਰਦੇ। ਉਹ ਲੜ ਨਹੀਂ ਗਿਆ, ਪਤਾ ਨਹੀਂ ਕੌਣ ਆ ਮੂਹਰੇ, ਪਰੇ ਨਹੀਂ ਕਰਨ ਡਈ ਗੱਡੀ। ਮਿਲਦੀ ਨਹੀਂ ਸੀਗੀ, ਮੈਂ ਕਿਹਾ ਇੱਥੇ ਹੀ ਲਾ ਦਿੰਦੇ ਆ ਗੱਡੀ, ਧੋ ਦਊਗਾ। ਛਿੱਲੇ ਕੰਮ ਕਰਾਉਣਾ ਜਦ ਤੱਕ।
ਹਾਂਜੀ, ਪੰਜ ਸੌ ਰੁਪਏ।
ਕਿੰਨੇ ਦੀ? ਪੰਜ ਸੌ ਦੀ ਇੱਕ?
ਹਾਂਜੀ ਹਾਂਜੀ ਹਾਂਜੀ।
ਚੱਲ ਪਾ ਦੇ। ਕਿੰਨੇ ਪਾ ਦਿੰਦੇ ਯਾਰ ਬਾਬਿਓ, ਦੇਖੀ ਜਾਊਗੀ। ਪੰਜ ਸੌ ਰੁਪਏ ਚ ਕੀ ਪਤਾ ਡੇਢ ਕਰੋੜ ਨਿਕਲ ਜਾਵੇ ਹਨਾ।
ਢਾਈ ਕਰੋੜ ਜੀ, ਢਾਈ ਕਰੋੜ, ਢਾਈ ਕਰੋੜ, ਹਾਂਜੀ, ਢਾਈ ਕਰੋੜ ਡੇਢ ਬਥੇਰੇ ਮਿਲ ਜਾਣੇ ਤੇ ਟੈਨਸ਼ਨ ਨਹੀਂ ਪਾਈ ਦਿੰਦੀ।
ਢਾਈ ਕਰੋੜ ਕੱਟ ਕਟਾ ਕੇ ਕਿੰਨੇ ਮਿਲਦੇ? ਫੇਰ ਵੀ ਕੱਟ ਕਟਾ ਕੇ
ਪੈਂਤੀ ਪਰਸੈਂਟ ਕੱਟ ਹੁੰਦਾ ਜੀ, ਪੈਂਤੀ ਪਰਸੈਂਟ।
ਹੈਂ। ਉੱਥੇ ਆਇਆ ਸ਼ਾਮੇ ਜਿਹਾ ਬੋਰਡ ਥੱਲੇ ਆਇਆ। ਪਾ ਕੇ ਦੇਖ ਲੈਣੇ, ਕਦੇ ਪਾਈ ਤਾਂ ਹੈ ਨਹੀਂ। ਪਾ ਕੇ ਦੇਖ ਲੈਂਦੇ ਆ। ਇੱਕ ਵਾਰੀ ਪਾਈ ਸੀ, ਮੈਨੂੰ ਪਤਾ ਮੇਰੀ ਇੰਨੀ ਕਿਸਮਤ ਤੇਜ਼ ਨਹੀਂ ਹੈਗੀ, ਪਰ ਮੈਨੂੰ ਸ਼ੌਂਕ ਹੈਗਾ ਇਹ ਪਾਉਣ ਦਾ। ਪਾ ਦੇ।
ਸ਼ੌਂਕ ਤੇ ਕੋਈ ਮੁੱਲ ਨਹੀਂ ਹੁੰਦਾ ਭਾਜੀ। ਮਨਵੀਰ ਸਿੰਘ।
ਹੂੰ ਨੰਬਰ ਵੀ ਲਿਖਣਾ ਨਾਲ?
ਮੋਬਾਈਲ ਮੋਬਾਈਲ ਨੰਬਰ, ਹਾਂਜੀ।
ਚੁਰਾਸੀ ਤਿੰਨ ਸੱਤਰ। ਨਹੀਂ ਪਤਾ ਕਿੱਦਾਂ ਲੱਗਣਾ ਕਿ ਸਾਨੂੰ ਨਿਕਲਿਆ ਹੀ ਇਹ?
ਨੈਟ ਤੇ ਵੇਖਦੇ, ਨੈਟ ਤੇ ਰਿਜ਼ਲਟ ਸ਼ੋ ਹੁੰਦਾ ਜੀ।
ਕਿਹੜੇ ਚੈਨਲ ਤੇ?
ਹਾਂ, ਬਸ ਤੁਸੀਂ ਇਹਨੇ ਨੈਟ ਤੇ ਪਾਣਾ ਪੰਜਾਬ ਸਟੇਟ ਡੀਅਰ ਹੋਲੀ ਬੰਪਰ, ਤਰੀਕ ਪਾ ਦੇਣੀ, ਟਾਈਮ ਪਾ ਦੇਣਾ ਬਸ।
ਹੂੰ ਨਹੀਂ ਸਾਨੂੰ ਫੋਨ ਆ ਜਾਓ ਹਨਾ।
ਹੈ ਨਾ, ਬਾਕੀ ਲੱਗਿਆ ਅਸੀਂ ਆਪੇ ਫੋਨ ਕਰਨਾ, ਬੇਫਿਕਰ ਹੋ ਜਾਓ ਤੁਸੀਂ।
ਨਹੀਂ, ਪਿਛਲੀ ਵਾਰ ਕਿਹਨੂੰ ਨਿਕਲੀ ਇਦਾਂ? ਮੈਂ ਮੈਂ
ਪਿੱਛੇ ਦਸ ਕਰੋੜ ਲੱਗਿਆ ਟਰੱਕ ਡਰਾਈਵਰ ਦਾ।
ਮੈਂ ਆਉਣਾ ਦੇਖਣਾ ਕਿ ਕਿਹਨੂੰ ਨਿਕਲੀ ਐਤਕੀ। ਕਿੱਥੇ ਕੱਢਦੇ, ਕਿੱਥੇ ਇਹ?
ਠੀਕ ਹੈ। ਹਾਂਜੀ, ਇਹ ਲਾਈਵ ਟੈਲੀਕਾਸਟ ਦਿਖਾ ਦੇਣਾ।
ਲਾਈਵ ਟੈਲੀਕਾਸਟ ਕਿਹੜੇ ਚੈਨਲ ਤੇ?
ਹਾਂ, ਹਾਂਜੀ ਹਾਂਜੀ। YouTube ਤੇ ਦੇਖ ਲਿਓ, YouTube ਤੇ।
ਓਕੇ ਠੀਕ ਹੈ, ਚਲੋ।
ਬਾਕੀ ਲੱਗ ਗਿਆ ਸੀ ਆਪ ਹੀ ਫੋਨ ਕਰ।
ਕਿੱਦਣ ਆਉਣਾ ਰਿਜ਼ਲਟ ਹੁਣ?
ਇਹ ਬਾਈ ਤਰੀਕ ਹੈ ਜੀ, ਹੋਲੀ ਬੰਪਰ ਜੀ।
ਨਹੀਂ, ਕੱਟ ਕਟਾ ਕੇ ਕਿੰਨੇ ਆਉਂਦੇ ਆ?
ਹਾਂਜੀ, ਪੈਂਤੀ ਪਰਸੈਂਟ ਕੱਟ ਹੁੰਦਾ ਜੀ।
ਪੈਂਤੀ ਪਰਸੈਂਟ?
ਹਾਂਜੀ, ਪੈਂਤੀ ਪਰਸੈਂਟ ਤਾਂ ਗਿਣ ਲਾ ਪੈਂਤੀ।
ਫੇਰ ਵੀ ਇਹ ਤੀਹ ਲੱਖ ਕੱਟ ਹੋਊਗਾ ਨਾ?
ਹਾਂ, ਤੁਸੀਂ ਇਹ ਹਿਸਾਬ ਲਓ ਪੈਂਤੀ ਤੋਂ ਸੱਤਰ ਤੇ ਸਤਾਰਾਂ, ਸਤਾਸੀ,
ਸਤਾਸੀ ਲੱਖ ਆਊਗਾ ਨਾ?
ਸਤਾਸੀ ਲੱਖ ਟੇਨਾ ਜੀ।
ਅੱਛਾ, ਬਸ
ਹਾਂਜੀ,
ਤੁਹਾਡਾ ਨੰਬਰ ਆਇਆ।
ਇਹ ਮੇਰਾ ਨੰਬਰ ਹੈ।
ਓਕੇ ਚਲੋ ਬਾਈ, ਦੁਆ ਕਰੇ ਮੈਨੂੰ ਨਿਕਲਿਆ ਤੇ ਜਿਹਨੇ ਦੁਆ ਕੀਤੀ ਲੱਖ ਰੁਪਈਆ ਉਹਦਾ।
ਠੀਕ ਹੈ। ਮੈਂ ਉਹ ਹਾਂਜੀ ਠੀਕ, ਦੇਣਾ ਹੀ ਦੇਣਾ ਉੱਪਰ ਵਾਲੇ ਦੇ।
ਚਲੋ ਧੰਨਵਾਦ।
ਅਸੀਂ ਤੁਹਾਡਾ ਲੱਗੇਗਾ, ਸਾਡਾ ਕੋਈ ਬਣਨਾ ਹੈ ਜੀ।
ਬਸ ਠੀਕ ਹੈ, ਲੱਖ ਤੁਹਾਡਾ ਹੀ ਨਿਕਲਿਆ,
ਤੁਹਾਡੇ ਅੱਜ ਨਾਮ ਲੱਗਦਾ, ਮੈਂ ਕਿਹਾ ਸਾਡੀ ਸੇਲ ਚਾਰ ਗੁਣਾ ਵੈਸੇ ਵੱਧ ਜਾਣੀ।
ਲੱਖ ਤੁਹਾਡਾ।
ਠੀਕ ਹੈ ਜੀ।
ਚੱਲ ਠੀਕ ਹੈ। ਨਿਕਲਣਾ ਤਾਂ ਐ ਨਹੀਂ ਕਿ ਪੰਜ ਸੌ ਗਿਆ, ਚੱਲ ਕੋਈ ਗੱਲ ਨਹੀਂ। ਇਹ ਅੱਜ ਘਰ ਦੇ ਕਰਾ ਰਹੇ ਕੰਮ, ਮੈਂ ਕਿਹਾ ਜਾਨੂੰ ਗੱਡੀ ਧੋ ਲਾਂਦੇ ਆਪਾਂ, ਇਹ ਟਾਈਮ ਲੱਗ ਜਾਣਾ ਹੈ, ਮੁੜ ਕੇ ਸੈਕਟਰੀਏਟ ਜਾਣਾ।
ਘਰ ਦੇਖੋ ਕਿੰਨਾ ਸੋਹਣਾ ਬਣਿਆ, ਛੋਟਾ ਜਿਹਾ। ਉਹ ਇਹ ਅੰਕਲ ਬਿਜਲੀ ਬੋਰਡ 'ਚ ਲੱਗਾ, ਇਹਨੂੰ ਮੈਂ ਪੁੱਛਣ ਪਿਆ ਗਿਆ, ਭੂਆ ਮੇਰੇ ਨੇ ਘਰ ਲਿਆ ਇੱਥੇ ਲੱਗ ਗਿਆ ਕਿਤੇ, ਤੇ ਮੈਂ ਕਿਹਾ ਮੀਟਰ ਨਾ ਕਿੱਦਾਂ ਹੋਣਾ ਆ। ਉਹ ਵਿੱਚੋਂ ਅਸੀਂ ਚੜ੍ਹਨ ਲੱਗੇ ਸੀ, ਮੈਂ ਕਿਹਾ ਮੈਂ ਛੱਡ ਦਿੰਦਾ, ਲੱਗ ਗਈ ਹੈ ਚੜ੍ਹਾਈ ਤੇ ਆ ਕਹਿੰਦੇ ਘਰ। ਮੈਂ ਕਿਹਾ ਕੋਈ ਨਹੀਂ, ਮੈਂ ਛੱਡ ਦਿੰਦਾ। ਹੁਣ ਅਸੀਂ ਆਦਮਪੁਰ ਜਾਣਾ ਕਢਾਈ ਵਾਲੇ ਦੇ, ਫਿਰ ਗੁਰੂ ਘਰੇ ਜਾਣਾ ਆ। ਹਜੇ ਆਪਣੇ ਭਾਂਡੇ ਪਏ ਮੇਰੇ ਘਰੇ ਪੁਰਾਣੇ, ਤਾਂਬੇ ਦੇ ਨਹੀਂ ਹੁੰਦੇ ਪਿੱਤਲ ਦੇ, ਉਹ ਸਾਂਭ ਕੇ ਰੱਖਿਓ। ਬਾਕੀ ਦਾਦੀ ਹੋਣਾਂ ਦੀ ਨਿਸ਼ਾਨੀਆਂ ਤੇ ਥੋੜ੍ਹੇ ਬਹੁਤੇ ਪਾਟੇ ਟੁੱਟੇ ਹੋ ਆ, ਉਹ ਮੈਂ ਕਿਹਾ ਦੇ ਦਾਂਗੇ, ਕੀ ਕਰਨੇ ਹਨਾ, ਉਹ ਦੇ ਕੇ ਨਵੇਂ ਆ ਜਾਣੇ ਆ। ਮੰਮੀ ਨੂੰ ਮੈਂ ਕਿਹਾ ਦੇ ਦੇਣ, ਵੇਚ ਦਿੰਦੇ ਆ, ਤੇ ਉਹ ਜਾਣਾ ਵੇਚਣ। ਤੇ ਲੋਕੀ ਜਿਹੜੇ ਵੇਚਦੇ ਨੇ ਹੁੰਦੇ, ਕਹਿੰਦੇ ਤਾਂਬਾ ਆ ਪਿੱਤਲ ਆ ਜੀ, ਚੋਰ ਚੱਕਦੇ ਨੀ ਹੁੰਦੇ। ਮੈਂ ਨਾਲੇ ਪਤਾ ਲੱਗ ਜੂ ਕਾਹਦੇ ਵੇਚਦੇ ਆ, ਕਿੰਨੇ ਕੁ ਦੇ ਹੁੰਦੇ ਆ। ਪਹਿਲਾਂ ਮੈਂ ਟਾਈਟਲ ਪਾਉਣ ਲੱਗਾ ਸੀ, ਅਮਲੀ ਨੇ ਵੇਚੇ ਭਾਂਡੇ। ਆਹ ਦੇਖੋ ਯੂਟਿਊਬ ਕਿੰਨਾ ਵਧੀਆ। ਪਹਿਲਾਂ ਮੈਂ ਪਾਉਣ ਲੱਗਾ ਅਮਲੀ ਨੇ ਵੇਚੇ ਭਾਂਡੇ, ਫਿਰ ਮੈਂ ਕਿਹਾ ਯਾਰ ਇੱਦਾਂ ਗੁੱਡ ਜਿਹਾ ਨਹੀਂ ਹੈਗਾ, ਜਿਹਨਾਂ ਵਿਚਾਰਿਆਂ ਦੇ ਵਿਕਦੇ ਹਨਾ ਉਹਨਾਂ ਨੂੰ ਪੁੱਛ ਕੇ ਜਾਣੀ ਹੈ। ਇੱਦਾਂ ਦਾ ਕਿਸੇ ਦੇ ਘਰੇ ਹੋਵੇ ਨਾ ਹਨਾ, ਰੱਬ ਕਰਕੇ, that's not good. ਪਰ ਮੈਂ ਉਹਦਾ ਟਾਈਟਲ ਐਂ ਪਾਉਂਗਾ, ਦੇਖੀ ਲੋਕਾਂ ਨੇ ਕਿੱਦਾਂ ਦੇਖਣਾ, ਕਹਿਣਾ ਖਰੇ ਸੱਚੀ ਵੇਚਦੇ ਆ। ਚਲੋ ਹੁਣ ਵੇਟ ਕਰ ਰਿਹਾ ਮੈਂ, ਕਰਦੇ ਆ ਸੂਟ ਦੇਣ ਗਏ ਆ, ਕਰਦੇ ਆ ਫਿਰ ਤੋਂ ਬਾਅਦ ਸਿੱਧਾ ਸੂਸਾਂ ਹੀ ਜਾਣਾ ਆਪਾਂ, ਬਣੇ ਰਹੋ ਬਲੌਗ ਨਾਲ। ਚਲੋ ਚੱਲ ਸਵੇਰ ਦੀ ਪਹਿਲਾਂ ਹੁਸ਼ਿਆਰਪੁਰ ਕੰਮ ਕਰਨਾ, ਤਹਿਸੀਲੇ ਗਿਆ, ਸੈਕਟਰੀਏਟ ਗਿਆ, ਗੱਡੀ ਧਵਾਈ, ਆ ਕੇ ਫਿਰ ਫਰਨੀਚਰ ਵਾਲੇ ਨੇ ਆਉਣਾ ਸੀ, ਉਹਨੂੰ ਮਿਲਿਆ, ਤੇ ਆ ਕੇ ਫਿਰ ਮੰਮੀ ਨੂੰ ਮੈਂ ਕਿਹਾ ਚੱਲਦੇ ਹਾਂ ਆਪਾਂ ਗੁਰਦੁਆਰੇ ਤੋਂ, ਤੇ ਆਪਣੇ ਜਾਂ ਫਿਰ ਪਹਿਲਾਂ ਆਉਂਦੇ ਜਾਵਾਂਗੇ। ਉਹ ਟੁੱਟੇ ਆ ਭਾਂਡੇ, ਉਹ ਸਹੀ ਨਹੀਂ ਹੈਗੇ, ਅੱਧੇ ਰੱਖ ਲੈਣੇ ਜਿਹੜੇ ਨਵੇਂ ਆ, ਉਹ ਉੱਦਾਂ ਹੀ ਸਾਡੇ ਘਰੇ ਪਏ ਆ। ਮੈਂ ਕਿਹਾ ਚੱਕ ਕੇ ਦੇ ਦਿੰਦੇ ਆ ਨਾ, ਤਾਂ ਕਰਕੇ ਉਹ ਫਿਰ ਹੁਣ ਤੋਲ ਕੇ ਦੇਖਾਂਗੇ ਕਿੰਨੇ ਦੇ ਬਣਦੇ ਆ ਪਿੱਤਲ ਦੇ। ਉੱਨੀ ਸੌ ਸੋਲਾਂ ਦਾ ਦੇਖ ਲਓ ਕਿੰਨੇ ਟਾਈਮ ਦਾ ਬਣਿਆ ਇਹ, ਦੋ ਚਾਰ ਉੱਨੀ ਸੌ ਸੋਲਾਂ, ਬਹੁਤ ਟਾਈਮ ਦਾ। ਇੱਥੇ ਖੱਦਰ ਭੰਡਾਰ ਹੁੰਦਾ ਸੀ ਪਹਿਲਾਂ, ਪੁਰਾਣੀ ਬਿਲਡਿੰਗ ਆ ਵਾਲੀ ਕਾਫੀ ਟਾਈਮ ਦੀ, ਦੇਖੋ ਹਜੇ ਵੀ ਹੈਗੀ ਆ। ਸਾਡੇ ਸ਼ਹਿਰ ਈਵਨਿੰਗ ਚੁਰਾਸੀ, sham chaurasi 'ਚ ਬਹੁਤ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਹੈਗੀਆਂ ਆ। ਉਹ ਮਾਮੇ ਹਾਂ ਬਈ ਕੀ ਕਰੀ ਜਾਂਦੇ ਇੱਥੇ ਹੈਂ? ਇਹ ਕਿਹਦੇ ਥਾਂ ਹੈ?
ਉਹਨਾਂ ਦਾ
ਉਹ ਬੱਲੇ ਚੜ੍ਹਦਾ ਤਾਂ ਹੈ ਨਹੀਂ,
ਚੜਦਾ ਤਾਂ ਹੈ।
ਮੈਨੂੰ ਚੜਾਉਣ ਦੇ ਦੂੰਗੇ ਹੈਂ? ਮੈਂ ਕਿਹਾ ਦੋ ਕੁ ਮਿੰਟ ਅਸੀਂ ਸਵਾਦ ਜਿਹਾ ਲੈ ਲਈਏ। ਤੁਣਕਾ ਵੱਜ ਰਿਹਾ, ਉਹ ਦੇਖੋ ਤੁਣਕਾ, ਐ ਐ ਐ ਐ ਖਿੱਚ। ਮੈਂ ਪਤਾ ਕਿੱਦਾਂ ਮਾਰਦਾ ਹੁੰਦਾ ਖਿੱਚ, ਜਾਂਦਾ ਨਹੀਂ, ਦੇਖ ਲੈ ਕਿੱਥੇ ਚਲ ਗਿਆ, ਕਿੱਥੇ ਲੈ ਜਾਂਦਾ, ਸਿਰ ਤੇ ਲੈ ਜਾਂਦਾ ਪਤੰਗ। ਲੋਕੀ ਸਿੱਧਾ ਚੜਾਉਂਦੇ, ਮੈਂ ਪਿੱਛੇ ਲੈ ਜਾਂਦਾ ਹੁੰਦਾ ਖਿੱਚ ਮਾਰ ਕੇ। ਆ ਲੈ ਫੜ, ਗਿਆ ਕਿ ਨਹੀਂ ਖਿੱਚ ਆ ਭਰਾਵਾ, ਚੱਲ ਦੇਖ।
ਥੋੜਾ ਥੱਲੇ ਕਰਕੇ ਲੈ ਲੈਣਾ, ਆਪਣੇ ਉਸਤਾਦ ਜੀ ਆ। ਕਠਾਰ ਦੁਕਾਨ, ਕਠਾਰ ਜਦੋਂ ਆਪਾਂ ਜਾਂਦੇ ਆ ਨਾ ਹੁਸ਼ਿਆਰਪੁਰ ਨੂੰ, ਇੱਧਰ ਹੁਸ਼ਿਆਰਪੁਰ ਆ, ਆਹ ਜਲੰਧਰ ਆ, ਆਪਾਂ ਗੱਭੇ ਆ। ਮੈਂ ਤੁਹਾਨੂੰ ਅੱਗੇ ਵੀ ਦੱਸਦਾ ਹੁੰਦਾ, ਜਲੰਧਰ ਹੁਸ਼ਿਆਰਪੁਰ ਤੇ ਆਪਾਂ ਗੱਭੇ ਪੈ ਜਾਂਦੇ ਗੱਭੇ। ਹੁਣ ਉਧਰ ਫਿਰੋਜ਼ਪੁਰ ਵਾਲੇ ਕਹਿੰਦੇ ਗੱਭੇ ਕੀ, ਗੱਭੇ ਵਿਚਕਾਰ। ਤੇ ਆਹ ਮਗਰ ਲਿਖਿਆ ਸੀਗਾ, ਮੈਨੂੰ ਇਹ ਭੈੜਾ ਜਿਹਾ ਲੱਗਣ ਲੱਗ ਪਿਆ ਸੀ। ਮੈਂ ਕਿਹਾ ਹੁਣ ਇੱਥੇ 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 ਮੈਂ ਕਿਹਾ ਲਿਖ, ਬਾਈ ਨੂੰ ਕਿਹਾ। ਇੱਕ ਮਾੜਾ ਸਟਾਂਪ ਪੇਪਰ ਜਿਹਾ ਲੈਣਾ ਸੀਗਾ, ਉਹ ਲਿਆ। ਔਰ ਉਹ ਜਾ ਕੇ ਅੱਜ ਸੰਡੇ ਆ, ਅੱਜ ਆਪਾਂ ਜਾਣਾ ਹੈਗਾ ਸੂਸਾਂ ਨੂੰ। ਇਹ ਬਾਈ ਦੀ ਸ਼ਾਪ ਹੈ, ਸਟਿੱਕਰ ਸਟੁੱਕਰ ਬਹੁਤ ਘੈਂਟ ਲਾਉਂਦਾ ਹੈ ਇੱਧਰ ਸੰਤਾਂ ਦੇ, ਬਹੁਤ ਸੋਹਣੇ ਬਣਾਉਂਦਾ ਇਹ। ਸਿੱਧੂ ਦੇ, ਸਿੱਧੂ ਮੂਸੇ ਵਾਲੇ ਦੇ ਸਾਰੇ ਸਿਰਾ ਸਿਰਾ ਕੰਮ ਹੈ ਨਾ।
ਗੱਬੇ ਮਨਵੀਰ ਬਲੌਗ ਕਿੱਥੇ ਕਰਦਾ?
ਅੱਜ ਤੇ ਇੱਥੇ ਏਡਾ ਪੂਰਾ ਆਵੇ, ਐਡਾ ਵੱਡਾ ਥੋੜਾ ਜਿਹਾ ਲੰਬਾ।
ਇਕੱਠਾ ਹੀ ਕਰਨਾ ਸਾਰਾ, ਇਕੱਠਾ ਹੀ ਕਰ ਦਈਏ।
ਹਾਂ ਆ ਹਾਂ, ਪੂਰਾ manvir vlog ਇੱਥੇ ਆ ਜਾਊਗਾ, ਯੂਟਿਊਬਰ ਉਧਰ ਆ ਜਾਊਗਾ। ਨਹੀਂ ਨਹੀਂ, ਯੂਟਿਊਬਰ ਇੱਧਰ ਪਾਵਾਂਗੇ, manvir vlog ਉਹ ਐਦਾਂ ਬਣ ਜਾਊਗਾ, ਯੂਟਿਊਬਰ ਮਨਵੀਰ।
ਤੇ ਜ਼ਿਆਦਾ ਜ਼ਿਆਦਾ ਲੰਬਾ ਹੋ ਜਾਣਾ ਉਹ, YouTube ਖਿੱਚ ਹੋ ਜਾਣਾ ਜ਼ਿਆਦਾ।
ਹੈਂ, ਕਿੰਨਾ ਕੁ ਸਹੀ ਕਹਿੰਦਾ ਤੂੰ?
ਇੰਨਾ ਕਾ ਇੰਨਾ ਕਾ ਸੈੱਟ ਹੋਊਗਾ। manvir vlog ਵੱਡਾ ਕਰ ਦਾਂਗੇ,
ਨਹੀਂ ਫਿਰ ਉਹਨਾਂ ਕੇ ਬਰਾਬਰ ਹੀ ਰਵੇ, ਸੋਹਣਾ ਲੱਗੇ ਜਿਹੜਾ।
ਕਿਉਂਕਿ ਉਹਦੇ ਅੱਖਰ ਘੱਟ ਆ ਨਾ ਉਹਦੇ ਛੇ।
ਹੈ ਇੰਨਾ ਕਾ ਇੰਨਾ ਸਹੀ ਆ, ਚੱਲ
ਫੁੱਟ ਕਿੰਨਾ ਕਰਦਾ ਛੋਟੇ ਨੇ?
ਇੰਨਾ ਕਿ ਉਹ ਸਹੀ ਆ, ਬਸ ਠੀਕ ਆ। ਅੱਛਾ, ਇਹ ਵੀ ਇੰਚੀ ਟੇਪ ਨਾਲ ਨਾਪ ਕੇ ਫੇਰ ਲੱਗਦਾ ਨਾ।
ਹਾਂ, ਸਾਈਜ਼ ਦੇ ਹਿਸਾਬ ਨਾਲ ਹੋਊਗਾ।
ਇਹ ਆਈਫੋਨ ਦਾ ਓਰੀਜਨਲ ਆ ਆਹ ਕੰਨਾਂ ਵਾਲੇ?
ਕਿਹੜਾ? ਨਹੀਂ ਨਹੀਂ।
ਮੇਰੇ ਕੋਲ ਓਰੀਜਨਲ ਆਏ ਬਾਹਰ ਸੋਹਣਾ। ਗਰਮੀਆਂ ਦੇ ਦਿਨ ਹਜੇ ਧੂਣੀ ਨਹੀਂ ਬਾਲੀ ਦੀ ਪਸ਼ੂਆਂ ਨੂੰ, ਪੱਠੇ ਪੁੱਠੇ ਪਾ ਕੇ ਉਹਨੂੰ ਗਰਮੀਆਂ ਧੂਣੀ ਵਾਲੀ, ਧੂਣੀ ਬਾਲਦੇ ਨੂੰ ਕਿਤੇ ਕੰਨ ਚੋਂ ਵਿੱਚ ਡਿੱਗ ਪਿਆ।
ਹੂੰ। ਹਾਂ। ਹੂੰ।
ਕੱਲ ਲਿਆ ਅੱਜ।
ਲੱਲੂ ਹੋ ਗਿਆ।
ਹਾਂ, ਬਾਅਦ ਚ ਜਾ ਕੇ ਅੰਦਰ ਜਦੋਂ ਦੇਖਾਂ ਧੂਣੀ, ਮੈਂ ਜਾ ਕੇ ਫਟਾਫਟ ਧੂਣੀ ਫਰੋਲੀ, ਜਦੋਂ ਧੂਣੀ ਫਰੋਲੀ ਉਹਦੇ ਵਿੱਚੋਂ ਨਿਕਲਿਆ, ਫੇਰ ਵੀ ਚੱਲੀ ਗਿਆ ਦੇਖ ਲਾ।
ਮੈਗਨੇਟ ਮੈਗਨੇਟ ਹੈਂ,
ਹਾਂ, ਉਹ ਮੇਰੇ ਤੋਂ ਹੁਣ ਉਦਾਂ ਹੀ ਪਈ ਆ ਡੱਬੀ, ਜੇ ਚਾਹੀਦੀ ਦੱਸ ਦੀ। ਹੈੱਡਫੋਨ ਤਾਂ ਖਰਾਬ ਹੋ ਗਏ, ਡੱਬੀ ਪਈ ਆ।
ਇਹ ਪੈ ਜਾਣੇ ਹਲੇ ਨਹੀਂ ਪੈਣੇ।
ਮੈਂ ਵੀ ਦੱਸਦਾ, ਜੇ ਹੈੱਡਫੋਨ ਦੀ ਹੈ ਨਾ ਤੁਹਾਨੂੰ ਓਰੀਜਨਲ ਦੀ, ਆਈ ਜਿਹੜੇ ਓਰੀਜਨਲ ਹੈੱਡਫੋਨ ਹੁੰਦੇ ਆਈਫੋਨ, ਉਹਦੇ ਡੱਬੀ ਚਾਹੀਦੀ ਨਵੀਂ ਹੈ ਨਾ, ਡੱਬੀ ਦੱਸ ਦਿਓ। ਹੈੱਡਫੋਨ ਮੇਰੇ ਤੋਂ ਖਰਾਬ ਹੋ ਗਏ ਸਾਰੇ, ਇੱਕ ਹੋਟਲ 'ਚ ਕਿਤੇ ਰਹਿ ਗਿਆ, ਡਿੱਗ ਗਿਆ, ਤੇ ਇੱਕ ਲੋ ਹੋ ਗਿਆ ਸੀ। ਤੁਹਾਨੂੰ ਪਤਾ ਜਿਹੜੇ ਪੁਰਾਣੇ vlog ਦੇਖਦੇ ਉਹਨਾਂ ਨੂੰ ਪਤਾ। ਤੇ ਉਹ ਦੱਸ ਦਿਓ ਜੇ ਕਿਸੇ ਨੂੰ ਚਾਹੀਦੀ ਹੋਈ ਡੱਬੀ, ਮੇਰੇ ਕੋਲ ਨਵੀਂ ਪਈ ਆ। ਤੇ ਡੱਬੀ ਵੀ ਖਰਾਬ ਹੋ ਹੀ ਜਾਂਦੀ ਆ ਕਿ ਹੈੱਡਫੋਨ ਹੁੰਦੇ ਡੱਬੀ ਖਰਾਬ ਹੋ ਜਾਂਦੀ ਆ।
ਹਾਂ।
ਮੈਂ ਕਿਹਾ ਦੇ ਦਾਂਗੇ ਕਿਸੇ ਨੂੰ, ਉੱਦਾਂ ਹੀ ਲੈ ਲਿਓ ਭਾਵੇਂ, ਮੇਰੇ ਤੋਂ ਪਈ ਆ।
ਪਤੀਲਾ ਕੱਢਿਆ ਇਹ ਪਿੱਤਲ ਦਾ ਕਿ ਤਾਂਬੇ ਦਾ?
ਪਿੱਤਲ। ਇਹ ਪਿੱਤਲ ਆ, ਤਾਂਬੇ ਦੇ ਆ ਆ। ਅੱਛਾ, ਇਹ ਚ ਜੋਕਦੇ ਆ ਨਾ ਭਾਜੀ। ਵੀਡੀਓ ਬਣਾਉਣੀ ਆ ਮੈਂ, ਦੇਖਣਾ ਹੈ। ਅੱਛਾ, ਇਹ ਚ ਜੋਕ ਕੇ ਕਿੰਨਾ ਭਾਰ ਆਈ ਜਾਂਦਾ? ਦੋ ਛਿਹੱਤਰ ਹੋ ਗਿਆ। ਲਓ ਜੀ, ਉਧਰ ਨਾਲੇ ਭਾਰ ਹੋ ਜਾਂਦਾ ਹੈ। ਕਿੰਨਾ ਸਾਡਾ ਪਿੱਤਲ ਹੋ ਗਿਆ। ਚਲੋ ਰੱਖੋ ਰੱਖੋ ਬਸ।
ਆਹ ਦੇਖ ਕਿੰਨੀ ਸੋਹਣੀ ਹੈ।
ਪਿੱਤਲ ਹੈ, ਪਿੱਤਲ ਆ।
ਇਹ ਕਹਿਆ ਹੈ?
ਕਿਹਾ ਪਿੱਤਲ ਆ।
ਹਾਂ, ਕਹਿਆ ਨਹੀਂ ਰੱਖਦਾ ਇਹਨੂੰ।
ਆ ਵੀ ਟੁੱਟਾ ਦਾ, ਟੁੱਟੇ ਤੋਂ ਪਤਾ ਲੱਗ ਜਾਂਦਾ ਚੀਜ਼।
ਲਓ ਦੇਖਦੇ ਹਾਂ।
ਸੌ ਰੁਪਏ ਦਾ।
ਅਮਲੀ ਅਮਲੀ ਬੰਦੇ ਨੇ ਪਿੱਤਲ ਦੇ ਵਿੱਚ ਭਾਂਡੇ, ਏਦਾਂ ਹੀ ਸੁਣੀਦਾ ਵਾ ਪਿੰਡਾਂ 'ਚ, ਪਰਾਤ ਵੇਚਦੇ ਆ ਵੇਚਦੇ ਆ।
ਤੇ ਤੁਸੀਂ ਹੁਣ ਲੈਣਾ, ਇਹਦੇ ਨਾਲ ਤਾਂ ਹੁਣੀ ਮਿਲ ਜੂਗਾ ਤੁਹਾਨੂੰ ਪਿੱਤਲ 'ਚ।
ਕਿੰਨਾ ਹੋਇਆ?
ਡਿਜ਼ਾਈਨ ਤੋਂ ਪਤਾ ਲੱਗ ਜਾਂਦਾ।
ਕਿੰਨੇ ਬਣੇ ਭਾਜੀ?
ਚੌਦਾਂ ਕਿਲੋ,
ਚੌਦਾਂ ਇੱਕ ਸੌ ਪੰਜ। ਉਹਦੇ ਉੱਪਰ ਉਹ ਨਹੀਂ ਕਿੰਨੇ ਗਿਣਨੇ?
ਚੌਦਾਂ ਕਿਲੋ। ਉਹ ਸੌ ਗ੍ਰਾਮ ਉਹ ਤਾਂ ਕਾਰਡ ਵੀ ਜਾਣੀ ਉਹਨੂੰ।
ਅੱਛਾ, ਸੌ ਗ੍ਰਾਮ ਨਹੀਂ ਗਿਣਨਾ। ਇਹ ਹੁਣ ਇਹਨਾਂ ਨੇ ਬਣਾਇਆ ਚੌਦਾਂ ਕਿੱਲੋ ਆ, ਦੇਖੋ ਜੀ ਚੌਦਾਂ ਕਿੱਲੋ ਦਾ।
ਪੰਜਾਹ ਗ੍ਰਾਮ,
ਹੁਣ ਇਹਦੇ ਕਿੰਨੇ ਬਣੇ ਪੈਸੇ ਦੇਖੋ ਤਾਂ
ਪੰਜਾਹ, ਪੱਚੀ,
ਇਹਦਾ ਕਿੰਨਾ? ਪਚਵੰਜਾ ਸੌ, ਪੰਜ ਹਜ਼ਾਰ ਪੰਜ ਸੌ।
ਪੱਚੀ ਰੁਪਏ, ਪੱਚੀ,
ਹਾਂ, ਓਕੇ, ਸਹੀ ਆ। ਤਾਂ ਇਹ ਇੱਕ ਕਿੰਨੇ ਇੱਕ ਕਿੰਨੇ ਦਾ ਕਿੰਨਾ ਇਹਦਾ ਵਜਨ ਕਿੰਨਾ? ਚਾਰ ਸੌ ਕਿੰਨੇ ਚ?
ਚੌਦਾਂ ਕਿਲੋ।
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ, ਉੱਦਾਂ ਕਿੰਨੇ ਨੂੰ?
ਸਵਾ ਚਾਰ ਸੌ।
ਸਵਾ ਚਾਰ ਸੌ ਦਾ ਨਾ, ਠੀਕ। ਇੱਕ ਸੌ ਨੱਬੇ। ਅੱਛਾ, ਉੱਪਰਲਾ ਨਹੀਂ ਪਾਉਂਦੇ ਜਿਹੜਾ ਇੱਕ ਸੌ ਸੌ ਹੋਵੇ ਨਾ। ਚੌਦਾਂ ਕਿੱਲੋ।
ਕਾੜ ਜਾਂਦੀ ਨਾ ਭਾਜੀ,
ਹਾਂ, ਓਕੇ ਓਕੇ, ਚਲੋ ਠੀਕ ਹੈ।
ਲੋਹਾ ਵੀ ਲੱਗੇ ਦਾ ਪਰਾਤ ਨੂੰ।
ਆਹ ਸੀ ਸਮਾਨ ਸਾਰਾ ਰੱਖ ਦੋ ਇੱਥੇ।
ਮੰਮੀ ਚੜਾ ਦੇ।
ਓ ਵਾਹਿਗੁਰੂ। ਅੱਜ ਸਰੋਵਰ ਮੈਂ ਕਿਹਾ ਪੰਜ ਇਸ਼ਨਾਨ ਕਰ ਲੈਣੇ ਬਾਬਿਆਂ ਦੇ, ਨਾਲੇ ਤੁਹਾਨੂੰ ਮੱਛੀਆਂ ਦਿਖਾ ਲੈਂਦਾ, ਬਹੁਤ ਸੋਹਣੀਆਂ ਸੋਹਣੀਆਂ ਆ। ਦੇਖਿਓ ਉਹ ਕਿੱਦਾਂ ਦੀਆਂ, ਕਈ ਆਟਾ ਲੈ ਕੇ ਆਉਂਦੇ ਆ, ਰੋਟੀਆਂ ਨਾ। ਉਹ ਆ ਗਈ ਆ ਗਈ ਆ ਗਈ। ਲਓ ਬਾਬਿਓ, ਸ਼ੇਵਟੀ ਵੀ ਆਪਾਂ ਸੋਨੇ ਦੀ ਵਰਤੀ ਦੀ ਆ, ਗੋਲਡ ਦੀ ਲੈ ਲਈ ਸ਼ੇਵਟੀ। ਰੇਜ਼ਰ ਰੇਜ਼ਰ ਵੀ ਆਪਾਂ ਦੇਖ ਲਓ ਗੋਲਡ ਦੀ ਵਰਤੀ ਦੀ ਆ, ਪਿਓਰ ਗੋਲਡ ਆ, ਦੇਖ ਲਓ, ਪਿਓ ਨਾ ਕਿਤੇ ਉਦਾਂ ਹੀ ਆ ਕਰੇ। ਸੋ ਹੁਣ ਸੋਨੇ ਦੇ ਨਾਲ ਐ ਵਾਲ ਕੱਟਿਆ ਕਰਾਂਗੇ, ਸੋਨੇ ਦੇ ਨਾਲ, ਪਿਓਰ ਗੋਲਡ ਚੌਵੀ ਕੈਰਟ ਨਾਲ। ਚਲੋ ਹੁਣ ਗੁਰੂ ਘਰ ਵੀ ਆਏ ਆ, ਸ਼ਾਮ ਕੰਮ ਕਰਨਾ ਸੀ ਉਹ ਵੀ ਕਰਿਆ ਜਾਂਦਾ। ਤੇ ਹੈਪੀ ਸੰਡੇ, ਇੰਜੋਏ ਸੰਡੇ। ਮਿਲਦੇ ਆ ਠਹਿਰ ਕੇ vlog 'ਚ। ਪੀਜ਼ਾ ਆਰਡਰ ਕੀਤਾ, ਉਹ ਆ ਰਿਹਾ ਹੁਣ ਮੇਰਾ, ਉਹ ਖਾ ਕੇ ਮਿਲਦੇ ਆ vlog 'ਚ। ਆ ਦੇਖ ਕੀ ਕਰੋਗੇ ਤੂੰ?
ਪਾਪਾ, ਫਿਰ ਵੱਡੀ ਹੋ ਕੇ ਪਤਾ ਮੈਂ ਕੀ ਕਰਨਾ ਹੈ?
ਹਾਂ,
ਵੱਡੀ ਹੋ ਕੇ ਮੈਂ ਜੌਬ ਕਰਿਆ ਕਰਨੀ, ਫਿਰ ਤੈਨੂੰ ਪੈਸੇ ਭੇਜਿਆ ਕਰਨੇ, ਫਿਰ ਤੂੰ ਨਵੇਂ ਨਵੇਂ ਬੂਟ ਲੈਣੇ ਸੋਹਣੇ ਸੋਹਣੇ, ਤੈਨੂੰ ਪਾ ਕੇ ਜਾਇਆ ਕਰੀ।
ਜੋਬ, ਓਕੇ। ਅੱਛਾ, ਸੁਖਨੇ ਕਹਿੰਦੀ ਨਵੇਂ ਨਵੇਂ ਬੂਟ ਲੈ ਲਿਆ ਕਰੀ, ਮੈਂ ਜੌਬ ਕਰਨੀ ਆ ਇੰਗਲੈਂਡ ਜਾ ਕੇ।
ਮੰਮੀ ਨੂੰ ਵੀ ਦੱਸਦੀ, ਮੰਮੀ ਨੂੰ ਵੀ ਇੱਕ ਅੱਧੇ ਦੇ ਦਿਆ ਕਰੀ।
ਉਹ ਕਿੰਨੇ ਭੇਜਿਆ ਕਰੂੰਗੀ ਪੈਸੇ ਤੂੰ?
ਤੈਨੂੰ ਸਾਰਿਆਂ ਨੂੰ, ਮੰਮੀ ਨੂੰ,
ਨਹੀਂ, ਕਿੰਨੇ ਪਾਇਆ ਕਰੂੰਗੀ ਫਿਰ ਮੈਨੂੰ ਇੱਕ ਵਾਰੀ?
ਮੰਮੀ ਨੂੰ, ਤੈਨੂੰ, ਬਹੁਤ ਸਾਰਿਆਂ ਨੂੰ ਭੇਜਿਆ ਕਰੂੰਗੀ।
ਓਕੇ, thank you Babbu.
ਆ ਮੈਂ ਨਾੜੀਆਂ ਰੱਖੀ ਆ।